ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਮੈਂ ਚੱਲੀ ਹਾਂ ਭੈਣ ਦੇ ਬੁਟੀਕ ਤੇ, ਕੁਛ ਕੁ ਸੂਟ ਲੈ ਕੇ ਆਣੇ ਆ। ਰੈਡੀ ਮੈਂ ਹੋ ਗਈ ਹਾਂ, ਬਸ ਮੈਂ ਨਿਕਲਣ ਹੀ ਲੱਗੀ ਹਾਂ। ਕੁਛ ਕੁ ਮੈਂ ਕੱਪੜੇ ਲੈ ਕੇ ਆਣੇ ਆ ਭੈਣ ਦੇ ਬੁਟੀਕ ਤੋਂ ਚੱਕ ਕੇ, ਔਰ ਕੁਛ ਕੁ ਮੈਂ ਆਪਣੇ ਕੱਪੜੇ ਆ ਜਿਹੜੇ ਉੱਥੇ ਰੱਖ ਕੇ ਆਉਣੇ ਆ। ਤੇ ਮੈਂ ਆਪਣਾ ਇੱਕ ਜਾਗੋ ਵਾਲੀ ਡਰੈਸ ਸੀ, ਮੈਂ ਆਪਣੇ ਕਜ਼ਨ ਬ੍ਰਦਰ ਦੀ ਜਿਹੜੀ ਜਾਗੋ ਤੇ ਪਾਈ ਸੀ ਰਾਤ ਨੂੰ 2-3 ਘੰਟੇ, ਇੱਕ ਮੈਂ ਉਸ ਨੂੰ ਅੱਜ ਸੇਲ ਕਰਨ ਲਈ ਉੱਥੇ ਰੱਖ ਕੇ ਆਉਣਾ। ਮੈਂ ਤੁਹਾਡੇ ਨਾਲ ਵੀ ਨੈਕਸਟ ਵੀਡੀਓ ਵਿੱਚ ਅਪਲੋਡ ਕਰੂੰਗੀ, ਇੰਸਟਾ ਤੇ ਵੀ ਵੀਡੀਓ ਪਾ ਦੂੰਗੀ। ਤੇ ਤੁਸੀਂ ਅਗਰ ਕਿਸੇ ਨੇ ਲੈਣੀ ਹੋਵੇ ਰੈਡੀਮੇਡ ਫੁੱਲ ਪਿਓਰ ਕਰੇਪ ਦੇ ਵਿੱਚ ਰੈਡੀ ਕੀਤੀ ਹੋਈ ਸਕਰਟ ਤੇ ਸ਼ਾਰਟ ਕਮੀਜ਼ ਉਹਦੇ ਨਾਲ, ਤੇ ਤੁਸੀਂ ਅਗਰ ਉਹ ਵਾਲੀ ਜਾਗੋ ਵਾਲੀ ਡਰੈਸ ਲੈਣੀ ਹੋਵੇ ਜਾਂ ਮੇਰਾ ਜਿਹੜਾ ਬ੍ਰਾਈਡ ਸੌਰੀ ਮੈਰਿਜ ਟਾਈਮ ਤੇ ਲਹਿੰਗਾ ਪਾਇਆ ਹੋਇਆ ਸੀਗਾ, ਉਹ ਕਿਸੇ ਨੇ ਰੈਂਟ ਤੇ ਲੈਣਾ ਹੋਇਆ ਜਾਂ ਵੈਸੇ ਬਾਈ ਕਰਨਾ ਹੋਇਆ, ਅੱਛੇ ਖਾਸੇ ਡਿਸਕਾਊਂਟ ਤੇ ਮਿਲ ਜਾਣਾ ਤੁਹਾਨੂੰ 40-50% ਆਫ ਤੱਕ। ਤੇ ਤੁਹਾਨੂੰ ਮੈਂ ਉਹਦੀ ਵੀ ਵੀਡੀਓ ਜਿਹੜੀ ਅਪਲੋਡ ਕਰ ਦੂੰਗੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਬੁਟੀਕ ਤੇ।
ਬੁਟੀਕ 'ਤੇ ਮੈਂ ਆ ਗਈ ਜੀ, ਤੇ ਪਰ ਆ ਕੇ ਦੇਖਿਆ ਕਿ ਭੈਣ ਦਾ ਸਾਰਾ ਕੱਪੜਾ ਲੱਤਾ ਇੱਥੇ ਖਿਲਰਿਆ ਪਿਆ ਹੋਇਆ ਸੀਗਾ, ਬੁਟੀਕ ਭਰਿਆ ਪਿਆ ਸੀਗਾ, ਕਿਉਂਕਿ ਕਾਫੀ ਮਾਤਰਾ ਦੇ ਵਿੱਚ ਸਟਾਕ ਹੈ ਜਿਹੜਾ ਰੀਸਟਾਕ ਕੀਤਾ ਗਿਆ ਹੈਗਾ। ਇਹ ਕੁਛ ਔਰਗੈਂਜ਼ਾ ਦੇ ਸੂਟ ਹੈ ਲੱਗੇ ਹੱਥ। ਮੈਂ ਚਲੋ ਇਹਨਾਂ ਦੀਆਂ ਕੁਛ ਕੁ ਵੀਡੀਓਜ਼ ਕਲਿੱਪ ਲੈ ਲਈਆਂ ਨਾਲ। ਪੂਰੇ ਬੁਟੀਕ ਦੀ ਵੀਡੀਓ ਕਵਰ ਨਹੀਂ ਹੋ ਪਾਈ, ਕਿਉਂਕਿ ਪੂਰਾ ਕੱਪੜਾ ਜਿਹੜਾ ਢੇਰ ਲੱਗੇ ਹੋਏ ਸੀਗੇ, ਕੁਛ ਕੁ ਸੈਟਿੰਗ ਕਰਨ ਵਾਲੀ ਸੀਗੀ ਕੱਪੜਿਆਂ ਦੀ। ਤੇ ਇਹ ਮੈਂ ਕੁਛ ਲੱਭ ਰਹੀ ਸੀ ਵਿੱਚੋਂ ਤੇ ਮੇਰੇ ਤੋਂ ਸਾਰੇ ਨੀਚੇ ਡਿੱਗ ਗਏ ਆ। ਕਾਫੀ ਕੱਪੜਾ ਇਕੱਠਾ ਆਇਆ ਸੀਗਾ ਤੇ ਹਾਲੇ ਸੰਭਾਲਣ ਦਾ ਟਾਈਮ ਨਹੀਂ ਲੱਗਿਆ। ਇਹ ਔਰਗੈਂਜ਼ਾ ਦੇ ਵਿੱਚ ਮੈਚਿੰਗ ਦੇ ਵਿੱਚ ਸੂਟ ਨੇ ਜੀ। ਤੁਹਾਨੂੰ ਕਿਸੇ ਨੂੰ ਪਸੰਦ ਹੈ ਜਾਂ ਲੈਣੇ ਹੋਏ ਤੁਸੀਂ ਲੈ ਸਕਦੇ ਹੋ, ਤੇ ਸਕਰੀਨ ਦੇ ਉੱਪਰ ਨੰਬਰ ਹੈ ਜਿਹੜਾ ਮੈਂ ਆਪਣਾ WhatsApp number ਇੱਥੇ ਦੇ ਦੂੰਗੀ, ਤੇ ਇਹਦੇ ਉੱਪਰ ਸਿਰਫ ਕੇਵਲ ਤੇ ਕੇਵਲ ਸੂਟਾਂ ਦੇ ਰਿਗਾਰਡਿੰਗ ਹੀ ਮੈਸੇਜ ਕਰਿਓ, ਕਿਉਂਕਿ ਇਹ ਬੁਟੀਕ ਦਾ ਨੰਬਰ ਹੈ ਜੀ। ਇਹਦੇ ਉੱਪਰ ਵੈਸੇ ਹੈਲੋ ਹਾਈ ਗੱਲ ਨਹੀਂ ਹੋਏਗੀ। ਸੋ ਕਿਉਂਕਿ ਬਹੁਤ ਜ਼ਿਆਦਾ ਨੋਟੀਫਿਕੇਸ਼ਨਸ ਆਉਂਦੇ ਆ, ਤਾਂ ਫਿਰ ਕਈ ਵਾਰ ਬੁਟੀਕ 'ਤੇ ਕੁੜੀਆਂ ਕਹਿ ਦਿੰਦੀਆਂ ਕਿ ਦੀਦੀ, ਤੁਹਾਨੂੰ ਮਿਲਣ ਲਈ ਜਾਂ ਗੱਲ ਕਰਨ ਲਈ ਬਹੁਤ ਜ਼ਿਆਦਾ ਨੋਟੀਫਿਕੇਸ਼ਨ ਆ ਰਹੇ ਆ ਸਾਡੇ ਕੋਲੇ, ਤੇ ਸਿਰਫ ਸੂਟਾਂ ਦੇ ਰਿਗਾਰਡਿੰਗ ਹੀ ਗੱਲ ਕਰਿਓ। ਤੇ ਇਹ ਵਾਲਾ ਜੀ ਮੇਰੇ ਖਿਆਲ ਆਹ ਸਟੱਫ ਮੇਰੇ ਯਾਦ ਨਹੀਂ ਹੁਣ ਕਿਹੜਾ ਸੀਗਾ, ਟੈਬੀ ਲਾਈਨਿੰਗ ਸੀ ਸ਼ਾਇਦ, ਟੈਬੀ ਲਾਈਨਿੰਗ ਸੀ ਹਾਂਜੀ। ਕੁਛ ਕ੍ਰਸ਼ ਵਗੈਰਾ ਕਾਫੀ ਤਰ੍ਹਾਂ ਦਾ ਇੱਥੇ ਨਾ ਸਟੱਫ ਆਇਆ ਹੋਇਆ ਸੀ, ਬਹੁਤ ਢੇਰ ਲੱਗੇ ਹੋਏ ਸੀਗੇ। ਤੇ ਔਰਗੈਂਜ਼ਾ ਦੇ ਮੈਚਿੰਗ ਸੂਟਾਂ ਦੇ ਵਿੱਚ ਜੀ ਪਏ ਹੋਏ ਆ ਬੰਦਨੀ ਪ੍ਰਿੰਟ ਵਾਲੇ, ਆਹ ਵਾਲੇ ਜਿਹੜੇ ਔਰਗੈਂਜ਼ਾ ਦੇ ਬੰਦਨੀ ਵਾਲੇ ਆ, ਇਸ ਦੇ ਵਿੱਚ ਮਸਟਰਡ, ਸੀ ਗ੍ਰੀਨ ਤੇ ਪੀਚ, ਫਿਰੋਜ਼ੀ, ਬੋਟਲ ਗ੍ਰੀਨ ਤੇ ਇਹ ਮੂੰਗੀਆ ਗ੍ਰੀਨ, ਬਹੁਤ ਤਰ੍ਹਾਂ ਦੇ ਇਹਦੇ ਸ਼ੇਡ ਹੈ। ਮੈਨੂੰ ਲੱਗਦਾ 15 ਕਲਰ ਹੈਗੇ ਆ ਜਿਹੜੇ ਮੈਂ ਪ੍ਰੋਪਰ ਤੁਹਾਨੂੰ ਨਹੀਂ ਦਿਖਾ ਸਕੀ, ਸਿਰਫ ਮੈਂ ਖਲਾਰਾ ਹੀ ਦਿਖਾਇਆ ਕਿ ਇੰਨਾ ਜ਼ਿਆਦਾ ਖਲਾਰਾ ਸੀਗਾ। ਸੋ ਬੁਟੀਕ 'ਤੇ ਜਾਣ ਦਾ ਜਿਹੜਾ ਕੰਮ ਹੈ ਮੇਰਾ ਉਹ ਅੱਧਾ ਅਧੂਰਾ ਹੀ ਰਹਿ ਗਿਆ, ਕਿਉਂਕਿ ਮੈਂ ਸਿਰਫ ਆਪਣੇ ਕੱਪੜੇ ਹੀ ਉੱਥੇ ਰੱਖ ਕੇ ਆਈ ਹਾਂ। ਬਾਕੀ ਸੂਟਾਂ ਦੀ ਪ੍ਰੋਪਰ ਡਿਟੇਲ ਜਾਣਕਾਰੀ ਮੈਂ ਤੁਹਾਡੇ ਨਾਲ ਨਹੀਂ ਸਾਂਝੀ ਕਰ ਸਕੀ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਸੀ ਔਰ ਇੱਕ ਭੈਣ ਨੇ ਸੂਟ ਜਿਹੜੇ ਰੈਡੀ ਕਰਕੇ ਸਟਿਚ ਕਰਕੇ ਦੇਣੇ ਸੀਗੇ ਤੇ ਬਹੁਤ ਜ਼ਿਆਦਾ ਤਾਮਝਾਮ ਸੀਗਾ ਉੱਥੇ। ਫਿਰ ਮੈਂ ਦੁਬਾਰਾ ਸੋਚਿਆ ਕਿ ਕਦੇ ਆ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਜਾਣਕਾਰੀ।
ਇਹ ਮਸਟਰਡ ਕਲਰ ਹੈ, ਪਤਾ ਨਹੀਂ ਇਹ ਲਾਈਟ ਦੀ ਕੋਈ ਇਸ਼ੂ ਆ ਰਿਹਾ, ਗੇਟ ਓਪਨ ਸੀਗਾ ਤੇ ਇਸ ਦਾ ਜਿਹੜਾ ਪ੍ਰੋਪਰ ਕਲਰ ਹੈ ਉਹ ਕੈਮਰੇ ਵਿੱਚ ਨਹੀਂ ਆ ਰਿਹਾ, ਬੜਾ ਹੀ ਡਾਰਕ, ਮਤਲਬ ਸੌਰੀ ਲਾਈਟ ਆ ਰਿਹਾ ਹੈਗਾ, ਬਰਾਊਨ ਸ਼ੇਡ ਦਿਖਾ ਰਿਹਾ ਸੀਗਾ, ਪ੍ਰੋਪਰ ਕਲਰ ਨਹੀਂ ਆ ਰਹੇ। ਫਿਰ ਕਦੇ ਜਾਊਂਗੀ, ਦੁਬਾਰਾ ਵਿਜ਼ਿਟ ਕਰੂੰਗੀ ਤੇ ਇੱਕ ਇੱਕ ਸੂਟ ਦੀ ਤੁਹਾਡੇ ਨਾਲ ਮੈਂ ਜਿਹੜੀ ਹੈ ਵੀਡੀਓ ਕਲਿੱਪ ਸ਼ੇਅਰ ਕਰ ਦੂੰਗੀ। ਇਹ ਵੀ ਕਾਫੀ ਕਲਰ ਸੀਗਾ, ਪਰ ਬੜਾ ਹੀ ਅਜੀਬ ਜਿਹਾ ਆ ਰਿਹਾ ਕੈਮਰੇ ਦੇ ਵਿੱਚ। ਤੇ ਆਪਣੇ ਜਿਹੜੇ ਮੈਂ ਕੱਪੜੇ ਸੀਗੇ ਉਹ ਡਰਾਈ ਕਲੀਨ ਲਈ ਭੈਣ ਨੂੰ ਫੜਾ ਦਿੱਤੇ ਹੈ, ਕਿਉਂਕਿ ਜਦੋਂ ਸੇਲ 'ਤੇ ਜਾਣਗੇ ਜਾਂ ਰੈਂਟ ਦੇ ਉੱਪਰ ਜਾਣਗੇ ਤੇ ਉਸ ਤੋਂ ਪਹਿਲਾਂ ਡਰਾਈ ਕਲੀਨ ਕਰਕੇ ਇਹਨਾਂ ਨੂੰ ਪੈਕਿੰਗ ਕਰਵਾਉਣੀ ਹੈ। ਇਹ ਹੈ ਜੀ ਮੇਰਾ ਲਹਿੰਗਾ, ਜਿਨ੍ਹਾਂ ਨੇ ਮੇਰੇ ਪੁਰਾਣੇ ਵਿਊਵਰਸ ਨੇ ਦੇਖਿਆ ਹੋਣਾ ਹੈਗਾ। ਮੈਂ ਆਪਣੀ ਕਜ਼ਨ ਬ੍ਰਦਰ ਦੀ ਮੈਰਿਜ ਦੇ ਉੱਪਰ, ਐਕਚੁਅਲੀ ਮੈਂ ਮੈਰਿਜ ਦੀਆਂ ਕੋਈ ਬਹੁਤੀਆਂ ਮੇਰੇ ਖਿਆਲ ਮੈਂ ਪਿਕਸ ਵਗੈਰਾ ਨਹੀਂ ਲਈਆਂ ਹੋਣੀਆਂ, ਮੈਂ ਲਾਈਵ ਹੀ ਸ਼ੇਅਰ ਕੀਤਾ ਸੀਗਾ ਮੈਰਿਜ ਦਾ ਲਾਈਵ, ਤੇ ਜਿਨ੍ਹਾਂ ਨੇ ਲਾਈਵ 'ਚ ਦੇਖਿਆ ਹੋਣਾ ਜਾਂ ਕੋਈ ਇੱਕ ਅੱਧੀ ਮੇਰੀ ਪਿਕ ਦੇਖੀ ਹੋਣੀ ਆ। ਇਹ ਲਹਿੰਗਾ ਜੀ, ਇਹਦੇ ਉੱਪਰ ਹੈਂਡ ਵਰਕ ਦਾ ਦਬਕੇ ਦਾ ਕੰਮ ਹੋਇਆ, ਚੰਦੇਰੀ ਦਾ ਸਟਾਫ ਹੈ, ਪਿਓਰ ਚੰਦੇਰੀ ਹੈ ਇਹ। ਤੇ ਆਫ ਵਾਈਟ ਇਸ ਦਾ ਬੇਸ ਰਹੇਗਾ, ਗੋਲਡਨ ਇਸ ਵਿੱਚ ਟੱਚ ਰਹੇਗਾ। ਬਹੁਤ ਸੋਹਣਾ ਪਿਆਰਾ ਲਹਿੰਗਾ, ਬਟ ਉਸ ਟਾਈਮ 'ਤੇ ਮੈਂ ਬਹੁਤ ਜ਼ਿਆਦਾ ਮਹਿੰਗਾ ਲੈ ਲਿਆ ਸੀਗਾ। ਸੋ ਬਾਅਦ 'ਚ ਰਿਅਲਾਈਜ਼ ਹੁੰਦਾ ਆਪਾਂ ਨੂੰ ਕਈ ਵਾਰ ਚੀਜ਼ ਲੈ ਕੇ, ਹੈ ਨਾ। ਹਾਂ, ਉਹਨਾਂ ਲੋਕਾਂ ਨੂੰ ਹੁੰਦਾ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਕੰਜਸਟਡ ਹੁੰਦੀਆਂ ਸਿਚੁਏਸ਼ਨਾਂ ਜਾਂ ਥੋੜ੍ਹਾ ਮੈਨੇਜ ਕਰਕੇ ਚੱਲਣਾ ਹੁੰਦਾ ਕਿ ਆਪਾਂ ਅਗਰ ਮਹਿੰਗਾ ਨਾ ਲੈਂਦੇ, ਥੋੜ੍ਹਾ ਜਿਹਾ ਉਹ ਲੈ ਲੈਂਦੇ ਇਸ ਤੋਂ ਬਜਟ ਦੇ ਵਿੱਚ, ਘੱਟ ਰੇਟ ਦੇ ਵਿੱਚ, ਤੇ ਉਹ ਵੀ ਚੱਲ ਜਾਣਾ ਸੀ। ਪਰ ਇਹ ਵੀ ਮੈਨੂੰ ਸਾਰੇ ਕਹਿੰਦੇ ਸੀ ਕਿ ਤੂੰ ਬਹੁਤ ਸਸਤਾ ਲਿਆ, ਇੰਨੇ ਦੇ ਵਿੱਚ ਕੁਛ ਨਹੀਂ ਆਉਂਦਾ, ਕਿਉਂਕਿ ਇਹ 13,500 ਰੁਪਏ ਦੇ ਵਿੱਚ ਮੈਂ ਇਸ ਨੂੰ ਖਰੀਦਿਆ ਸੀਗਾ। ਉਸ ਤੋਂ ਬਾਅਦ 500, ਪਤਾ ਨਹੀਂ ਇਸ ਤੋਂ ਜ਼ਿਆਦਾ ਘੱਟ, ਮੈਨੂੰ ਪ੍ਰੋਪਰ ਪਤਾ ਨਹੀਂ। ਮੈਂ ਲੈਣ ਤੋਂ ਬਾਅਦ ਵੀ ਡਰਾਈ ਕਲੀਨ ਕਰਵਾਇਆ ਸੀਗਾ, ਕਿਉਂਕਿ ਮੈਂ ਐਜ਼ it ਲੈ ਕੇ ਨਹੀਂ ਵੇਅਰ ਕੀਤਾ। ਇਸ ਦੇ ਨੀਚੇ ਕੇਨ ਵੀ ਬਹੁਤ ਸੋਹਣਾ ਲੱਗਿਆ ਹੋਇਆ ਤੇ ਸਟਾਫ ਬਹੁਤ ਪਿਆਰਾ ਹੈਗਾ। ਇਹ ਇਸ ਤਰ੍ਹਾਂ ਬਲ ਪਏ ਹੋਏ ਆ ਕਿਉਂਕਿ ਇਹ ਉਸ ਟਾਈਮ ਦਾ ਬੈਗ ਦੇ ਵਿੱਚ ਪੈਕ ਕਰਕੇ ਰੱਖਿਆ ਹੋਇਆ, ਸੋ ਇਸ ਦੀ ਫਿਨਿਸ਼ਿੰਗ ਆ ਜਾਣੀ ਹੈ ਜਦੋਂ ਇਸ ਨੂੰ ਡਰਾਈ ਕਲੀਨ ਹੋ ਗਿਆ, ਆਇਰਨ ਵਗੈਰਾ ਹੋ ਗਿਆ, ਬਹੁਤ ਸੋਹਣਾ ਲੱਗਣਾ। ਤੇ ਭੈਣ ਕਹਿ ਰਹੇ ਸੀਗੇ ਜਿਸ ਦਿਨ ਦਾ ਮੈਂ ਰੱਖ ਕੇ ਆਂਦਾ, ਬਹੁਤ ਸਾਰੇ ਕਸਟਮਰ ਆਉਂਦੇ ਆ, ਬਹੁਤ ਪਸੰਦ ਕਰਦੇ ਆ, ਕਹਿੰਦੇ ਬਹੁਤ ਸੋਹਣਾ, ਬਹੁਤ ਪਿਆਰਾ, ਕਿਉਂਕਿ ਮੈਂ ਨਾਲ ਆਪਣੀਆਂ ਪਿਕਸ ਵੀ ਦਿੱਤੀਆਂ ਹੋਈਆਂ ਹੈਗੀਆਂ ਤੇ ਉਹ ਪਾਇਆ ਹੋਇਆ ਵੀ ਬੜਾ ਪਿਆਰਾ ਲੱਗਦਾ। ਹਾਲਾਂਕਿ ਮੈਰਿਜ ਦੇ ਟਾਈਮ ਨਾ ਮੈਂ ਕੋਲੋਂ ਪ੍ਰੋਪਰ ਰੈਡੀ ਨਹੀਂ ਹੋਇਆ ਗਿਆ ਸੀਗਾ, ਕਿਉਂਕਿ ਤੁਹਾਨੂੰ ਪਤਾ ਘਰ ਦੇ ਵਿੱਚ ਜਦੋਂ ਪਹਿਲਾਂ ਕੋਈ ਵਿਆਹ ਪ੍ਰੋਗਰਾਮ ਹੁੰਦਾ ਤੇ ਪਹਿਲੀ ਪਹਿਲੀ ਵਾਰ ਆਪਾਂ ਨੂੰ ਅਰੇਂਜਮੈਂਟਸ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ ਤੇ ਬਰਡਨ ਕਾਫੀ ਹੁੰਦਾ, ਖੁਦ ਦੇ ਉੱਪਰ ਧਿਆਨ ਹੀ ਨਹੀਂ ਜਾਂਦਾ, ਦੂਸਰੇ ਕੰਮਾਂ ਦੇ ਵਿੱਚ ਰਿਸਪੋਂਸੀਬਿਲਿਟੀਜ਼ ਜ਼ਿਆਦਾ ਹੋਣ ਕਰਕੇ ਖੁਦ ਪ੍ਰੋਪਰ ਰੈਡੀ ਨਹੀਂ ਹੋਇਆ ਜਾਂਦਾ। ਸੋ ਮੇਰੇ ਨਾਲ ਵੀ ਐਂ ਹੋਇਆ ਸੀਗਾ ਕਿ ਵਿਆਹ ਦੇ ਵਿੱਚ ਮੈਥੋਂ ਮੇਰੇ ਹੇਅਰ ਵਾਸ਼ ਤੱਕ ਨਹੀਂ ਹੋਏ ਸੀਗੇ, ਤੇ ਪਰ ਫਿਰ ਵੀ ਲਹਿੰਗਾ ਜਿਹੜਾ ਬਹੁਤ ਸੋਹਣਾ, ਬਹੁਤ ਪਿਆਰਾ ਲੁੱਕ ਦੇ ਰਿਹਾ ਸੀਗਾ। ਸਭ ਨੇ ਮੈਨੂੰ ਮੈਰਿਜ ਦੇ ਵਿੱਚ ਇੱਕ ਅੱਛਾ ਹੀ ਕਿਹਾ ਕਿ ਬਹੁਤ ਸੋਹਣਾ ਮੈਚਿੰਗ ਹੈ ਲਹਿੰਗੇ ਦਾ, ਕਿਉਂਕਿ ਮੈਂ ਪਹਿਲਾਂ ਜਦੋਂ ਵੀ ਗੱਲ ਕਰਦੀ ਸੀਗੀ ਕਿ ਮੈਂ ਆਫ ਵਾਈਟ ਨਾਲ ਰੈੱਡ ਦਾ ਕੰਟਰਾਸਟ ਲਿਆ, ਤਾਂ ਮੈਨੂੰ ਸਾਰੇ ਕਹਿੰਦੇ ਸੀ ਪਤਾ ਨਹੀਂ ਰੈੱਡ ਐਂਡ ਵਾਈਟ the contrast ਕਿੱਦਾਂ ਦਾ ਔਡ ਜਿਹਾ ਲੱਗੇਗਾ, ਬਟ ਨਹੀਂ, ਇਹ ਬਹੁਤ ਪਿਆਰਾ ਲੱਗ ਰਿਹਾ ਸੀ ਆਫ ਵਾਈਟ ਦੇ ਵਿੱਚ।
ਤੇ ਉਸ ਤੋਂ ਬਾਅਦ ਮੈਂ ਬੁਟੀਕ ਤੋਂ ਸਿੱਧੀ ਬਾਜ਼ਾਰ ਚਲੀ ਗਈ। ਆਉਣ ਵੇਲੇ ਰੁੱਕ ਕੇ ਰਸਤੇ 'ਚ ਬਾਜ਼ਾਰ ਆਉਂਦਾ, ਸਾਡੀ ਮੰਡੀ ਲੱਗਦੀ ਆ, ਉੱਥੋਂ ਲਿਆਉਣੇ ਸੀ ਬਹੁਤ ਸਾਰੇ ਚੀਜ਼ਾਂ, ਸਮਾਨ। ਤੇ ਸਮਾਨ ਦੀ ਗੱਲ ਕਰ ਲਈਏ ਕੁਛ। ਨਵਦੀਪ ਤੇ ਜੈਸਮੀਨ ਪੂਰੇ ਖੁਸ਼ ਹੁੰਦੇ ਆ ਜਦੋਂ ਵੀ ਮੈਂ ਸਮਾਨ ਲੈ ਕੇ ਆਉਂਦੀ ਹਾਂ, ਸਭ ਦੇ ਬੱਚੇ ਖੁਸ਼ ਹੁੰਦੇ ਆ ਨਾ। ਆਹ ਕੱਪੜੇ ਆ ਜੀ, ਸਰਦੀ ਆ ਗਈ ਹੈ ਤੇ ਬੱਚਿਆਂ ਦੇ ਪਿਛਲੇ ਸਾਲ ਵਾਲੇ ਆ ਜਿਹੜੇ ਕੱਪੜੇ, ਉਹ ਉੱਚੇ ਹੋ ਜਾਂਦੇ, ਛੋਟੇ ਹੋ ਜਾਂਦੇ ਆ। ਇਹਨਾਂ ਦੇ ਵਿੱਚ ਵਾਰਮਰ ਜਿਹੜੇ ਲੈ ਕੇ ਆਂਦੇ, ਇਨਰ ਸੈੱਟ ਤੇ ਟੀ-ਸ਼ਰਟਸ, ਸਰਦੀਆਂ ਦੇ ਅਕੋਰਡਿੰਗ ਪਜਾਮੇ ਘਰ ਪਾਉਣ ਵਾਸਤੇ। ਬਹੁਤ ਸਾਰੇ ਨਾ ਸਵਾਲ ਇੱਥੇ ਉਤਪੰਨ ਹੋ ਜਾਂਦੇ ਆ ਕਿ ਜਦੋਂ ਮੈਨੂੰ ਮੇਰੀਆਂ ਵੀਡੀਓਜ਼ ਦੇ ਵਿੱਚ ਮੇਰੇ ਸੂਟਾਂ ਦੀ ਸੇਲਿੰਗ ਦੀਆਂ, ਪਤਾ ਨਹੀਂ ਮੈਂ 4 ਸੂਟਾਂ ਦੀ ਵੀਡੀਓ ਪਾਈ ਹੈ ਜਾਂ ਨਹੀਂ, ਉਹ ਚੱਕ ਕੇ ਵੀਡੀਓ ਲਾਈਆਂ ਕਿ ਇਹ ਸੂਟ ਸੇਲ ਕਰਦੀ ਹੈ, ਤੇ ਉਹਨਾਂ ਨੂੰ ਆਹ ਵੀਡੀਓ ਨਹੀਂ ਦਿਖਣੀ ਆ ਕਦੇ ਵੀ, ਨਾ ਉਹ ਇਹ ਵੀਡੀਓ 'ਤੇ ਗੱਲ ਕਰਨਗੇ ਕਿ ਬੱਚਿਆਂ ਨੂੰ ਹਰ ਰੋਜ਼ ਖਰਚਾ ਚਾਹੀਦਾ, ਬੱਚਿਆਂ ਨੂੰ ਹਰ ਰੋਜ਼ ਨਵੀਆਂ ਚੀਜ਼ਾਂ ਚਾਹੀਦੀਆਂ, ਕਿਉਂਕਿ ਬੱਚਿਆਂ ਦੀਆਂ ਚੀਜ਼ਾਂ ਛੋਟੀਆਂ ਹੋ ਜਾਂਦੀਆਂ, ਉਹਨਾਂ ਨੂੰ ਜ਼ਰੂਰਤ ਲਈ ਹਰ ਇੱਕ ਚੀਜ਼ ਚਾਹੀਦੀ ਹੈ। ਜਦੋਂ ਵੀ ਬਾਜ਼ਾਰ ਜਾਈਦਾ ਜਾਂ ਇਹਨਾਂ ਦੀ ਯੂਨੀਫਾਰਮ ਜਦੋਂ ਚੇਂਜ ਕਰਨੀ ਹੁੰਦੀ, 10,000 ਰੁਪਇਆ ਸਿਰਫ ਇਹਨਾਂ ਦੀ ਯੂਨੀਫਾਰਮ ਅਤੇ ਬੁੱਕਸ ਨੂੰ, ਮਤਲਬ ਹਲਕੀਆਂ ਫੁਲਕੀਆਂ ਨੋਟਬੁੱਕਸ ਲੈਣ 'ਤੇ ਲੱਗ ਜਾਂਦਾ। ਬੁੱਕਸ ਤਾਂ ਇਕੱਲੀਆਂ ਹੀ ਚਲੋ ਬਹੁਤ ਮਹਿੰਗੀਆਂ ਆਉਂਦੀਆਂ, 10-15 ਹਜ਼ਾਰ ਦੀਆਂ ਸੈੱਟ ਦੋਨਾਂ ਦਾ ਆਉਂਦਾ। ਸੋ ਕਿਹੜੀ ਚੀਜ਼ ਹੈ ਜਿਹੜੀ ਬੱਚੇ ਨੂੰ ਚਾਹੀਦੀ ਨਹੀਂ ਹੁੰਦੀ? ਘਰ ਵਿੱਚ ਕੱਪੜੇ ਵੀ ਹੁਣ ਸਰਦੀ ਦੇ ਅਕੋਰਡਿੰਗ ਬੱਚਿਆਂ ਕੋਲੇ ਬਹੁਤ ਥੋੜ੍ਹੇ ਰਹਿ ਗਏ ਸੀ, ਮੈਂ ਉਹ ਲੈ ਕੇ ਆਂਦੇ। ਫਿਰ ਨਵਦੀਪ ਦਾ ਬੈਗ ਹੈ ਜਿਹੜਾ ਜੈਸਮੀਨ ਨੇ ਪਹਿਲਾਂ ਮੰਗਵਾ ਲਿਆ ਸੀ, ਤੁਸੀਂ ਦੇਖਿਆ ਹੋਣਾ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਜੈਸਮੀਨ ਨੇ 1600 ਦਾ ਬੈਗ ਮੰਗਵਾਇਆ ਸੀ। ਸੋ ਨਵਦੀਪ ਮੈਨੂੰ ਕਹਿੰਦਾ ਸੀਗਾ ਕਿ ਮੰਮਾ ਮੈਨੂੰ ਇੰਨਾ ਮਹਿੰਗਾ ਨਹੀਂ ਚਾਹੀਦਾ, ਆਪ ਜਿਹੇ ਜਿਹਾ ਤੁਹਾਨੂੰ ਠੀਕ ਲੱਗਿਆ ਤੁਸੀਂ ਮੈਨੂੰ ਬੈਗ ਲਿਆ ਦਿਓ। ਪਰ ਮੈਂ ਜਾਂ ਤੋਂ ਫਿਰ ਚੀਜ਼ ਲੈਂਦੀ ਨਹੀਂ, ਜਦੋਂ ਮੈਂ ਚੀਜ਼ ਲੈਂਦੀ ਹਾਂ ਤਾਂ ਥੋੜ੍ਹੀ ਵਧੀਆ ਵਾਲੀ ਹੀ ਮੇਰਾ ਮਨ ਹੁੰਦਾ ਕਿ ਬੱਚਿਆਂ ਦੇ ਲਈ ਨਹੀਂ ਮੈਂ ਸਰਫਾ ਕਰ ਸਕਦੀ, ਬੱਚਿਆਂ ਦੇ ਲਈ ਮੈਨੂੰ ਇਹ ਹੁੰਦਾ ਕਿ ਵਧੀਆ ਚੀਜ਼ ਹੀ ਲੈ ਕੇ ਦੇਵਾਂ ਨਿਆਣਿਆਂ ਨੂੰ, ਐ ਨਾ ਹੋਵੇ। ਤਾਂ ਮੈਨੂੰ ਲੱਗਿਆ ਕਿ ਵਧੀਆ ਬੈਗ ਹੀ ਲੈਣਾ ਚਾਹੀਦਾ, ਤਾਂ ਹੀ ਮੈਂ ਥੋੜ੍ਹਾ ਲੇਟ ਲੈ ਕੇ ਦਿੱਤਾ, ਕਿਉਂਕਿ 800-700 ਦਾ ਮੈਂ ਪਹਿਲਾਂ ਵੀ ਲੈ ਸਕਦੀ ਸੀ। ਅੱਛਾ ਜੀ, ਇਹਦਾ ਰੇਟ ਹੋਣਾ ਮੇਰੇ ਖਿਆਲ ਕੋਈ 2600-2700 ਸੀਗਾ, ਇਸ ਦੇ ਉੱਪਰ 40% ਆਫ ਦਿੱਤਾ। ਇਹ ਮੈਨੂੰ ਪਿਆ ਜੀ 1500 ਰੁਪਏ ਦੇ ਵਿੱਚ ਬੈਗ ਪਿਆ ਹੈਗਾ, 1480 ਪਤਾ ਨਹੀਂ ਐਵੇਂ ਕੁਛ। ਤੁਸੀਂ ਮੰਨ ਕੇ ਚੱਲੋ ਕਿ 1500 ਰੁਪਏ ਦਾ ਸਫਾਰੀ ਦਾ ਬੈਗ ਹੈ। ਇਸ ਦੇ ਉੱਪਰ ਇਹਨਾਂ ਦੀ ਸਟੈਂਪ ਲੱਗੀ ਹੋਈ ਹੈ, ਇਹਨਾਂ ਦੀ 1 ਸਾਲ ਦੀ ਜੋ ਵੀ ਗਾਰੰਟੀ ਵਾਰੰਟੀ ਹੈ ਉਹ ਵੀ ਉਹਨਾਂ ਨੇ ਸਟੈਂਪ ਲਗਾ ਕੇ ਦਿੱਤਾ ਹੋਇਆ। ਅਤੇ ਇਹਦੀ ਪਾਰਟੀਸ਼ਨਸ ਪਹਿਲਾਂ ਵਾਲੇ ਬੈਗ ਨਾਲੋਂ ਘੱਟ ਹੈ। ਪਹਿਲਾਂ ਵਾਲਾ ਬੈਗ ਹੈ ਜਿਹੜਾ ਉਹ ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਸੀਗਾ, ਲੈ ਕੇ ਆਉਣ ਨੂੰ ਆਪਾਂ 800-900 ਦਾ ਵੀ ਲਿਆ ਸਕਦੇ ਸੀਗੇ ਅਤੇ ਇਹ ਮਤਲਬ ਦੋ ਆ ਜਾਂਦੇ ਇਸ ਰੇਟ ਦੇ ਵਿੱਚ, ਪਰ ਇਸ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਸੀ। ਤਾਂ ਮੈਨੂੰ ਲੱਗਿਆ ਕਿ ਚਲੋ ਨਵਦੀਪ ਨੂੰ ਇਸ ਵਾਰ ਥੋੜ੍ਹਾ ਜਿਹਾ ਵਧੀਆ ਬੈਗ ਲਿਆ ਕੇ ਦੇਵਾਂਗੇ। ਅਤੇ ਨਵਦੀਪ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਹਨੂੰ ਮੈਂ ਨਾ ਕੁਛ ਵੀ ਲੈ ਕੇ ਆਉਂਦੀ, ਨਵਦੀਪ ਨੂੰ ਮੇਰੀ ਚੋਇਸ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਸੋ ਮੇਰੀ ਕੋਸ਼ਿਸ਼ ਵੀ ਹੁੰਦੀ ਕਿ ਮੈਂ ਵਧੀਆ ਚੀਜ਼ ਹੀ ਲੈ ਕੇ ਆਵਾਂ। ਅਤੇ ਨਵਦੀਪ ਬਹੁਤ ਜ਼ਿਆਦਾ ਖੁਸ਼ ਸੀ ਅਤੇ ਮੈਨੂੰ ਇੱਥੇ ਕਹਿ ਰਹੀ ਸੀਗੀ ਕਿ ਹੁਣ 2 ਸਾਲ ਤੱਕ ਤੈਨੂੰ ਇਹ ਬੈਗ ਹੈ ਜਿਹੜਾ ਨਵਾਂ ਨਹੀਂ ਮਿਲੇਗਾ, ਇਹਨੂੰ 2 ਸਾਲ ਤੱਕ ਚਲਾਉਣਾ ਹੈ, ਇਸ ਦੇ ਵਿੱਚ ਕੋਈ ਕੰਪਲੇਂਟ ਨਹੀਂ ਆਉਣੀ ਚਾਹੀਦੀ, ਇਹਨੂੰ ਸੰਭਾਲ ਕੇ ਰੱਖਣਾ। ਤਾਂ ਨਵਦੀਪ ਨੇ ਕਿਹਾ ਕਿ ਬਿਲਕੁਲ ਉਹ 2 ਸਾਲ ਤੱਕ ਹੁਣ ਚਲਾਊਗਾ, ਬਿਲਕੁਲ ਨਹੀਂ ਫਾੜਦਾ ਬੈਗ ਨੂੰ, ਬਿਲਕੁਲ ਗੰਦਾ ਨਹੀਂ ਕਰਦਾ।
ਔਰ ਬੱਚਿਆਂ ਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਨਾ ਨਵੀਆਂ ਨਵੀਆਂ ਚੀਜ਼ਾਂ ਦੀ। ਉਸ ਤੋਂ ਬਾਅਦ ਬੱਚਿਆਂ ਦੀ ਸਰਦੀ ਦੀ ਯੂਨੀਫਾਰਮ, ਕਿਉਂਕਿ ਪਿਛਲੇ ਸਾਲ ਵਾਲੀ ਛੋਟੀ ਹੋ ਗਈ ਹੈ ਔਰ ਨਵਦੀਪ ਦਾ ਸਕੂਲ ਇਸ ਵਾਰ ਚੇਂਜ ਸੀਗਾ ਤੇ ਉਸ ਲਈ ਫਿਰ ਸਵੈਟਰ ਕੋਟੀਆਂ ਲੈ ਕੇ ਆਂਦੀਆਂ ਇਹ, ਕਿਉਂਕਿ ਬਲੇਜ਼ਰ ਇੰਨੀ ਜ਼ਿਆਦਾ ਠੰਡ ਨਹੀਂ ਆਈ ਵੀ ਬਲੇਜ਼ਰ ਪਾਏ ਜਾਣ, ਤੇ ਇਹ ਕੋਟੀਆਂ ਲੱਗੀਆਂ ਹੋਈਆਂ ਜੋ ਇਹ ਪਾਉਣ ਵਾਸਤੇ ਲੈ ਕੇ ਆਂਦੀਆਂ। ਤੇ ਨਾਲ ਨਾਲ ਨਵਦੀਪ ਦੇ ਮੈਨੂੰ ਯਾਦ ਆਇਆ ਕਿ ਸਕੂਲ ਵਾਲੇ ਸ਼ੂਜ਼ ਵੀ ਟੁੱਟਣ ਵਾਲੇ ਹੋਏ ਪਏ ਸੀਗੇ, ਹਲਕੇ ਹਲਕੇ ਮਤਲਬ ਖੁੱਲ੍ਹ ਗਏ ਸੀਗੇ, ਤੇ ਮੈਂ ਸੋਚਿਆ ਕਿ ਚਲੋ ਨਾਲ ਸ਼ੂਜ਼ ਵੀ ਲੈ ਜਾਂਦੀ ਹਾਂ। ਸਕੂਲ ਦੇ ਸ਼ੂਜ਼ ਲੈ ਕੇ ਆਂਦੇ। ਬਾਕੀ ਜੋ ਰੂਟੀਨ ਵਿੱਚ ਰੋਜ਼ ਡੇਲੀ ਫਰੂਟਸ ਸਬਜ਼ੀਆਂ ਆਉਂਦੀਆਂ ਉਹ ਤਾਂ ਆਉਂਦੀਆਂ ਆਉਂਦੀਆਂ, ਪਰ ਜਦੋਂ ਵੀ ਮੈਂ ਆਪਣੇ ਸਹੁਰੇ ਘਰ ਦੀ ਗੱਲ ਕਰਦੀ ਹਾਂ ਨਾ, ਤਾਂ ਮੈਂ ਉਹਨਾਂ ਨੂੰ ਹਮੇਸ਼ਾ ਮਤਲਬ ਇਹ ਹੀ ਦੇਖਿਆ ਕਿ ਉਹਨਾਂ ਨੇ ਬੱਚਿਆਂ ਨੂੰ ਕਿਵੇਂ ਪਰੇਸ਼ਾਨ ਕਰਨਾ, ਭੁੱਖੇ ਮਾਰਨਾ, ਉਹੀ ਚੀਜ਼ਾਂ ਦੇ ਸਟੈਪ ਚੱਕੇ ਹੋਏ ਆ। ਮੈਂ ਮਤਲਬ ਕਿਵੇਂ ਪਾਲ ਰਹੀ ਹਾਂ ਇਹਨਾਂ ਨੂੰ, ਕਿਵੇਂ ਇਹਨਾਂ ਦੀ ਲਾਈਫ ਵਧੀਆ ਕਰ ਰਹੀ ਹਾਂ, ਉਹਨਾਂ ਨੂੰ ਇਸ ਚੀਜ਼ ਦੀ ਖੁਸ਼ੀ ਨਹੀਂ, ਇਸ ਚੀਜ਼ ਨਾਲ ਕੋਈ ਮਤਲਬ ਨਹੀਂ। ਉਹਨਾਂ ਨੂੰ ਕੇਵਲ ਤੇ ਕੇਵਲ ਮਤਲਬ ਹੈ ਪਰੇਸ਼ਾਨ ਔਰ ਹਰਾਸ ਕਰਨ ਦਾ। ਤੇ ਪਰ ਜਿੰਨਾ ਚਿਰ ਰੱਬ ਸਾਥ ਦੇਵੇ ਓਨਾ ਚਿਰ ਤੁਸੀਂ ਕਿਸੇ ਨੂੰ ਨਾ ਪਰੇਸ਼ਾਨ ਕਰ ਸਕਦੇ ਹੋ, ਨਾ ਹਰਾਸ। ਤੇ ਅੱਛਾ, ਇੱਥੇ ਜੀ ਮੈਂ ਸੌਰੀ ਫੀਲ ਕੀਤਾ, ਮੱਥਾ ਟੇਕਿਆ, ਕਿਉਂਕਿ ਇਹ ਮੈਨੂੰ ਧਿਆਨ ਨਹੀਂ ਰਿਹਾ, ਮੈਂ ਪੈਰ ਲਗਾ ਕੇ ਪੋਲੀਥੀਨ ਫੜਨ ਦੀ ਕੋਸ਼ਿਸ਼ ਕਰੀ। ਇਸ ਦੇ ਵਿੱਚ ਜੈਸਮੀਨ ਦਾ ਆਟਾ ਲੈ ਕੇ ਆਂਦਾ ਸੀ। ਸੋ ਖਾਣ ਪੀਣ ਵਾਲੀਆਂ ਵਸਤੂਆਂ ਨੂੰ ਪੈਰ ਨਹੀਂ ਲਵਾਉਂਦੇ, ਤੇ ਮੈਨੂੰ ਧਿਆਨ ਨਹੀਂ ਰਿਹਾ ਕਿਉਂਕਿ ਇੱਕ ਹੱਥ ਵਿੱਚ ਫੋਨ ਫੜਿਆ ਹੋਇਆ ਸੀ ਤੇ ਦੂਸਰੇ ਹੱਥ ਨਾਲ ਮੈਂ ਇਸ ਤਰ੍ਹਾਂ ਖੋਲ੍ਹ ਲਿਆ ਇਹਨੂੰ। ਜੈਸਮੀਨ ਦਾ ਆਟਾ ਖਤਮ ਹੋਣ ਤੋਂ ਪਹਿਲਾਂ ਹੀ ਮੈਨੂੰ ਸਟੋਰ ਕਰਕੇ ਰੱਖਣਾ ਪੈਂਦਾ, ਕਿਉਂਕਿ ਮੌਕੇ 'ਤੇ ਮਿਲਦਾ ਨਹੀਂ ਹੈ, ਬੜੀ ਦੂਰੋਂ ਮਿਲਦਾ ਇਹ। ਬਟ ਹੁਣ ਸਾਡੇ ਸ਼ਹਿਰ ਦੇ ਵਿੱਚ ਸਟੋਰ ਹੈ, ਉੱਥੋਂ ਹੀ ਮਿਲਣ ਲੱਗ ਗਿਆ ਜੀ। ਇਹ 1058 ਰੁਪਏ ਦਾ ਸਮਾਨ ਹੋ ਗਿਆ ਸੀ। ਇਹ ਦੋ ਹੀ ਚੀਜ਼ਾਂ, ਮਤਲਬ ਇੱਕ ਇਹ ਮਸੂਰ ਦੀ ਦਾਲ ਹੈ ਤੇ ਇਹ ਬਾਗ ਬੱਕਰੀ ਚਾਹ ਮੈਂ ਦੇਖ ਰਹੀ ਸੀਗੀ ਕਾਫੀ ਮਹਿੰਗੀ ਹੋ ਗਈ ਇਸ ਵਾਰ, 600 ਰੁਪਏ ਕਿੱਲੋ ਮਿਲੀ ਹੈ। ਸੋ ਮੈਨੂੰ ਇਹ ਸੀਗਾ ਕਿ 450 ਦੀ ਮੈਂ ਪਿਛਲੇ ਸਾਲ ਲੈ ਕੇ ਆਂਦੀ ਸੀ, ਜਾਂ ਮਤਲਬ ਪਤਾ ਨਹੀਂ ਗਰਮੀਆਂ ਦੇ ਵਿੱਚ ਲੈ ਕੇ ਆਂਦੀ ਸੀ। ਤੇ ਇੱਧਰ ਨੈਕਸਟ ਡੇ ਨਵਦੀਪ ਉੱਠਿਆ ਤੇ ਹਜੇ ਇਸ ਨੂੰ ਸੁਸਤੀ ਹੈ, ਸੌਂ ਕੇ ਉੱਠਿਆ ਇਹ ਤੇ ਬੜਾ ਆਲਸੀ ਜਿਹਾ ਫੀਲ ਕਰ ਰਿਹਾ। ਤੇ ਮੈਂ ਇਸ ਨੂੰ ਇਹ ਵਾਲੇ ਕੱਪੜੇ ਕੱਢੇ ਇਹ, ਕਿਉਂਕਿ ਆਪਾਂ ਜਿਹੜੇ ਬਾਹਰ ਲਈ ਬੱਚੇ ਨੇ ਕਿਤੇ ਜਾਣਾ ਹੁੰਦਾ, ਜਦੋਂ ਆਪਾਂ ਉਹ ਕੱਪੜੇ ਰੱਖਦੇ ਹਾਂ ਤਾਂ ਪਏ ਪਏ ਕਈ ਵਾਰ ਛੋਟੇ ਹੋ ਜਾਂਦੇ ਆ। ਜਦੋਂ ਮੈਂ ਦੇਖਿਆ ਤੇ ਨਵਦੀਪ ਨੂੰ ਬਿਲਕੁਲ ਇਹ ਫਿੱਟ ਆ ਰਹੇ ਸੀਗੇ। ਸੋ ਮੇਰੇ ਨਾਲ ਬਹੁਤ ਵਾਰ ਇਹ ਹੋਇਆ ਕਿ ਬਹੁਤ ਜ਼ਿਆਦਾ ਮਹਿੰਗੇ ਮਹਿੰਗੇ ਕੱਪੜੇ ਕਈ ਵਾਰ ਅਲਮਾਰੀ 'ਚ ਪਏ ਛੋਟੇ ਹੋ ਜਾਂਦੇ ਆ, ਫਿਰ ਮੈਨੂੰ ਉਹ ਕਿਸੇ ਨੂੰ ਦੇਣੇ ਪੈਂਦੇ ਆ। ਤੇ ਉਸ ਟਾਈਮ 'ਤੇ ਮੈਨੂੰ ਇਹ ਵੀ ਫੀਲ ਹੁੰਦਾ ਕਿ ਇਹ ਮੇਰੇ ਪੈਸੇ ਜਿਹੜੇ ਵੇਸਟ ਗਏ। ਜਾਂ ਮੈਨੂੰ ਜ਼ਿਆਦਾਤਰ ਜਿਵੇਂ ਮੰਨ ਲਓ ਮੇਰੀ ਫਰੈਂਡ ਹੈ, ਅਸੀਂ ਸ਼ੋਪਿੰਗ ਕਰਦੀਆਂ ਜਦੋਂ ਵੀ ਇਕੱਠੇ, ਤੇ ਉਹ ਬੱਚਿਆਂ ਦੇ ਲਈ ਨਾ ਬਹੁਤ ਵਧੀਆ ਸਿਲੈਕਟ ਕਰਕੇ ਕੱਪੜੇ ਮੇਰੇ ਨਾਲ ਦਵਾਉਂਦੀ ਹੈ। ਬਹੁਤ ਜ਼ਿਆਦਾ ਮਤਲਬ ਮੇਰੀ ਹੈਲਪ ਹੋ ਜਾਂਦੀ ਹੈ ਬੱਚਿਆਂ ਦੇ ਚੀਜ਼ਾਂ ਚੂਜ਼ ਕਰਨ ਦੇ ਵਿੱਚ। ਤੇ ਇਸੇ ਲਈ ਮੇਰਾ ਫਿਰ ਸੁੱਟਣ ਨੂੰ ਵੀ ਮਨ ਨਹੀਂ ਕਰਦਾ ਕਿ ਬੜੇ ਪਿਆਰ ਨਾਲ ਦਵਾਈਆਂ, ਬੜੇ ਸ਼ਿੱਦਤ ਨਾਲ ਦਵਾਈਆਂ ਹੁੰਦੀਆਂ। ਤੇ ਇਹ ਜੀ ਜੈਸਮੀਨ ਨੇ ਕੀਤੀ ਆ ਡਰਾਇੰਗ। ਡਰਾਇੰਗ ਬਹੁਤ ਸੋਹਣੀ ਹੈ ਜੈਸਮੀਨ, ਨਵਦੀਪ ਨੇ ਵੀ, ਇਹ ਸਾਈਡ ਵਾਲੀ ਨਵਦੀਪ ਨੇ ਕੀਤੀ ਹੋਈ ਹੈ। ਜੈਸਮੀਨ ਦੀ ਤੇ ਨਵਦੀਪ ਦੀ ਦੋਨਾਂ ਦੀ ਡਰਾਇੰਗ ਬਹੁਤ ਜ਼ਿਆਦਾ ਪਿਆਰੀ ਹੈ।
ਤੇ ਇਹ ਘਰੇ ਵਿਹਲੇ ਜਦੋਂ ਬੈਠ ਜਾਂਦੇ ਆ ਤਾਂ ਫੋਨ ਦਾ ਸਿਰਫ ਟਾਈਮ ਬੰਨਿਆ ਹੋਇਆ ਕਿ 1 ਘੰਟੇ ਤੋਂ ਪਲੱਸ ਇਹਨਾਂ ਨੂੰ ਫੋਨ ਨਹੀਂ ਮਿਲੇਗਾ, ਤਾਂ ਉਸ ਤੋਂ ਬਾਅਦ ਫਿਰ ਇਹ ਆਪਣੀਆਂ ਐਕਟੀਵਿਟੀਜ਼ ਦੇ ਉੱਪਰ ਆਪਣਾ ਇਹ ਹੁਨਰ ਦਿਖਾਉਂਦੇ ਆ ਇਸ ਤਰ੍ਹਾਂ ਦੇ ਕੰਮ ਕਰਕੇ। ਬਹੁਤ ਪਿਆਰੀ ਡਰਾਇੰਗ ਹੈ। ਐਕਚੁਅਲੀ ਮੇਰੀ ਡਰਾਇੰਗ ਨਹੀਂ ਇੰਨੀ ਅੱਛੀ ਸੀਗੀ, ਪਰ ਦੋਨੋਂ ਬੱਚਿਆਂ ਦੀ ਡਰਾਇੰਗ ਬਹੁਤ ਜ਼ਿਆਦਾ ਪਿਆਰੀ ਹੈ। ਤੇ ਉਸ ਤੋਂ ਬਾਅਦ ਨਵਦੀਪ ਨੇ ਦਿਖਾਇਆ, ਇਹ ਨਵਦੀਪ ਨੇ ਬਣਾਇਆ ਹੋਇਆ, ਇਹ ਨਵਦੀਪ ਦੀ ਡਰਾਇੰਗ ਹੈ। ਬਹੁਤ ਜ਼ਿਆਦਾ ਪਿਆਰੀ ਹੈ, ਬਹੁਤ ਕਿਊਟ ਲੱਗਦੀਆਂ ਚੀਜ਼ਾਂ ਜਦੋਂ ਨਿਆਣੇ ਆਪਣਾ, ਪਤਾ ਇਹਦੇ ਵਿੱਚ ਕੀ ਹੈ ਕਿ ਫੋਨ ਤੋਂ ਵੀ ਬਚ ਜਾਂਦੇ ਆ ਔਰ ਆਪਣੇ ਹੱਥ ਦਾ ਹੁਨਰ ਵੀ ਥੋੜ੍ਹਾ ਜਿਹਾ ਬਾਹਰ ਨਿਖਰ ਕੇ ਆਉਂਦਾ ਹੈਗਾ ਜਦੋਂ ਵਰਕ ਕਰਦਾ ਹੀ ਰਹਿੰਦਾ ਬੱਚਾ। ਇਹ ਪੋਕੀਮੋਨ। ਅੱਛਾ, ਅੱਜ ਪੂਰਾ ਟੈਲੈਂਟ ਦਿਖਾ ਦੇਣਾ। ਜੈਸਮੀਨ ਨੇ ਕਿਹਾ ਕਿ ਅੱਜ ਮੈਂ ਜੋ ਜੋ ਵੀਡੀਓਜ਼, ਮਤਲਬ ਡਰਾਇੰਗ ਬਣਾਈ ਹੈ, ਸਭ ਦੀ ਵੀਡੀਓਜ਼ ਬਣਾਓ, ਕਿਉਂਕਿ ਇਹਨਾਂ ਦੇ ਫਰੈਂਡਸ ਵੀ ਦੇਖਦੇ ਆ ਨਾ, ਤੋ ਬੱਚਿਆਂ ਦੇ ਸਾਰੇ ਫਰੈਂਡਸ, ਸਕੂਲ ਵਾਲੇ ਸਾਰੇ ਦੇਖਦੇ ਆ ਵੀਡੀਓਜ਼, ਤੇ ਬੱਚਿਆਂ ਨੂੰ ਹੁੰਦਾ ਕਿ ਅਸੀਂ ਆਪਣੀ ਜੋ ਕਲਾਕ੍ਰਿਤੀ ਘਰ ਰੱਖੀ ਹੋਈ ਹੈ ਬਣਾ ਕੇ, ਉਹਨਾਂ 'ਤੇ ਵੀ ਨਜ਼ਰ ਵੱਜ ਜਾਵੇ। ਅੱਛਾ, ਇਹਨਾਂ ਦੇ ਲਈ ਪੈਨਸਲ ਦਾ ਸੈੱਟ ਹੈ ਜਿਹੜਾ, ਉਹ ਵੱਖਰਾ ਵੱਖਰਾ ਆਉਂਦੀਆਂ pencil dark and light shade ਦੀਆਂ। ਉਹ ਮੇਰੇ ਤੋਂ ਥੋੜ੍ਹੇ ਜਿਹੇ ਦਿਨ ਬਾਅਦ ਮੰਗਵਾਈ ਰੱਖਦੇ ਆ ਸੈੱਟ, ਕਿਉਂਕਿ ਇਸ ਤਰ੍ਹਾਂ ਵਿਹਲੇ ਬੈਠੇ ਉਦੋਂ ਇਹਨਾਂ ਦਾ ਯੂਜ਼ ਕਰਦੇ ਆ ਤਾਂ ਖਤਮ ਹੋ ਜਾਂਦੀਆਂ। ਅੱਛਾ, ਇਹ ਇਹਨਾਂ ਨੇ ਸਾਡੇ ਮੈਰਿਜ ਟਾਈਮ ਦੀ ਪਿਕਚਰ ਬਣਾਉਣ ਦੀ ਕੋਸ਼ਿਸ਼ ਕਰੀ ਹੈ, ਮਤਲਬ ਜਦੋਂ ਅਸੀਂ ਕਜ਼ਨ ਬ੍ਰਦਰ ਦੀ ਮੈਰਿਜ 'ਤੇ ਗੁਰਦੁਆਰਾ ਸਾਹਿਬ ਬੈਠੇ ਸੀਗੇ। ਆਹ ਵੀ ਸਾਡੀਆਂ ਉੱਥੋਂ ਦੀਆਂ ਪਿਕਸ, ਵਿਆਹ ਦੀਆਂ ਪਿਕਸ ਨੇ, ਉਹਨਾਂ ਨੂੰ ਦੇਖ ਦੇਖ ਕੇ ਐਵੇਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਛਾ ਜੀ, ਕੁਛ ਰਹਿ ਗਈਆਂ ਹੋਣੀਆਂ। ਸੋ I think ਮੈਂ ਪਹਿਲਾਂ ਵੀਡੀਓਜ਼ ਨਹੀਂ ਦੇਖੀ, ਮੈਨੂੰ ਜਾਂ ਸਪੀਡ 'ਤੇ ਕਰ ਦੇਣੀ ਚਾਹੀਦੀ ਸੀ ਜਾਂ ਕੱਟ ਦੇਣੀ ਚਾਹੀਦੀ ਸੀਗੀ। ਹੁਣ ਵੋਇਸ ਓਵਰ ਦੇ ਟਾਈਮ ਆਪਾਂ ਇਸ ਦੀ ਰੋਕ ਕੇ ਕਟਿੰਗ ਕਰ ਸਕਦੇ ਹਾਂ ਵੀਡੀਓ ਦੀ। ਅਤੇ ਉਸ ਤੋਂ ਬਾਅਦ ਮੈਂ ਨੈਕਸਟ ਡੇ ਫਿਰ ਕੋਰਟ ਗਈ ਸੀ। ਕੋਰਟ ਵਿੱਚ ਕੀ ਚੱਲ ਰਿਹਾ, ਉਹਦੀ ਪ੍ਰੋਪਰ ਵੀਡੀਓ ਆਏਗੀ। ਕਾਫੀ ਧਮਾਕੇਦਾਰ ਵੀਡੀਓ ਆਉਣ ਵਾਲੀ ਹੈ ਬਹੁਤ ਜਲਦੀ। ਅਤੇ ਆਉਂਦੀ ਹੋਈ ਮੈਂ ਫਰੂਟਸ ਲੈ ਕੇ ਆਈ। ਅਮਰੂਦ ਇਸ ਸਾਲ ਬਹੁਤ ਖਾਧੇ ਅਸੀਂ। ਮੈਂ ਜਦੋਂ ਵੀ ਬਾਜ਼ਾਰ ਜਾਂਦੀ ਹਾਂ ਜਾਂ ਮੰਮੀ ਜਾਂਦੇ ਆ ਤਾਂ ਹਮੇਸ਼ਾ 2 ਕਿੱਲੋ ਅਮਰੂਦ ਆ ਜਿਹੜੇ ਉਹ ਲੈ ਕੇ ਆਉਂਦੇ ਆ। ਅਤੇ ਇਹ ਕੁਛ ਸੰਤਰੇ ਸੀਗੇ, ਹਾਂ, ਮੈਂ ਲੈ ਆਂਦੇ ਆ, ਕਾਫੀ ਮਹਿੰਗੇ ਵੀ ਦਿੱਤੇ ਆ, ਬਟ ਸਵਾਦ ਨਹੀਂ ਓਨੇ ਨਿਕਲੇਗੇ ਜਿੰਨੇ ਅਸੀਂ ਐਂ ਸੋਚ ਲਿਆ ਵੀ ਹਾਂ ਔਰੇਂਜ ਅੱਛੇ ਹੋਣਗੇ, ਬੱਚਿਆਂ ਨੇ ਘੱਟ ਹੀ ਖਾਧੇ ਆ। ਸੋ ਹੁਣ ਮੈਂ ਡਿਸਾਈਡ ਕੀਤਾ ਕਿ ਬੱਚਿਆਂ ਦੇ ਲਈ ਸਮੋਸੇ, ਬ੍ਰੈਡਸ ਵਗੈਰਾ ਕੁਛ ਨਹੀਂ ਲੈ ਕੇ ਆਵਾਂਗੇ ਬਾਹਰੋਂ, ਓਨਲੀ ਅਤੇ ਓਨਲੀ ਬੱਚਿਆਂ ਨੂੰ ਫਰੂਟਸ ਹੀ ਖਵਾਏ ਜਾਣਗੇ, ਕਿਉਂਕਿ ਹੁਣ ਜਵਾਕ ਫਰੂਟ ਖਾਣ ਲੱਗ ਗਏ ਆ। ਅਤੇ ਆਪਾਂ ਜਦੋਂ ਆਦਤ ਪਾ ਲੈਂਦੇ ਨਾ ਕਿਸੇ ਵੀ ਚੀਜ਼ ਦੀ, ਫਿਰ ਬੱਚੇ ਉਹੀ ਚੀਜ਼ਾਂ ਦੀ ਡਿਮਾਂਡ ਕਰਦੇ ਆ। ਹੁਣ ਮੈਂ ਕਾਫੀ ਟਾਈਮ ਤੋਂ ਅਵੋਇਡ ਕਰਨਾ ਸ਼ੁਰੂ ਕੀਤਾ ਕਿ ਬਾਜ਼ਾਰ ਦੀ ਹੋਰ ਕੋਈ ਚੀਜ਼ ਨਹੀਂ ਖਿਲਾਉਣੀ ਹੈ, ਕੇਵਲ ਫਰੂਟ ਲੈ ਕੇ ਆਉਣੇ ਆ ਔਰ ਫਰੂਟ ਚਾਟ ਬਣਾ ਕੇ ਬੱਚਿਆਂ ਨੂੰ ਉਹ ਖਾਣ ਲਈ ਦੇਣੀ ਹੈ, ਤਾਂ ਜੋ ਜਿਹੜਾ ਫਰੂਟ ਘੱਟ ਟੇਸਟੀ ਲੱਗਦਾ ਉਹ ਵੀ ਫਰੂਟ ਚਾਟ ਦੇ ਵਿੱਚ ਨਾਲ ਮਿਕਸ ਹੋ ਕੇ ਮਸਾਲਿਆਂ ਦੇ ਖਾਧਾ ਜਾਂਦਾ। ਅਤੇ ਇੱਧਰੋਂ ਨਾਲੋਂ ਨਾਲੋਂ ਬੱਚੇ ਸਕੂਲ ਆ ਗਏ ਸੀਗੇ। ਸੋ ਮੈਨੂੰ ਕੈਮਰਾ ਹੋਲਡ ਕਰਕੇ ਇਸ ਤਰ੍ਹਾਂ ਕੰਮ ਕਰਨੇ ਨਾ, ਕੈਮਰਾ ਮੇਰਾ ਹਮੇਸ਼ਾ ਭੱਜ ਜਾਂਦਾ, ਆਪਣੀ ਲੋਕੇਸ਼ਨ 'ਤੇ ਕਦੇ ਫੋਕਸ ਨਹੀਂ ਰਹਿੰਦਾ। ਔਰ ਇੱਧਰ ਨਵਦੀਪ ਹੈਲਪ ਕਰ ਰਿਹਾ ਸੀਗਾ, ਕਿਉਂਕਿ ਜਸਟ ਹੁਣੇ ਹੀ ਆਏ ਆ ਸਕੂਲੋਂ। ਅਤੇ ਬਾਕੀ ਫਰੂਟਸ ਆਪਾਂ ਕੱਢ ਤੇ ਇਹਨਾਂ ਨੂੰ ਵਾਸ਼ ਕਰਕੇ ਰੱਖਾਂਗੇ। ਕੁਛ ਐਪਲ ਲੈ ਕੇ ਆਂਦੇ ਆ। ਮਤਲਬ ਬੱਚਿਆਂ ਦੀ ਆਪਾਂ ਨਾ ਹਰ ਚੀਜ਼ ਦੀ ਧਿਆਨ ਰੱਖਣਾ ਪੈਂਦਾ, ਮਾਂ ਨੂੰ ਹਰ ਬੱਚੇ ਦੀ ਖੁਆਇਸ਼ ਦਾ ਧਿਆਨ ਰੱਖਣਾ ਪੈਂਦਾ। ਕਈ ਬਦਕਾਰ ਪਿਓ ਹੁੰਦੇ ਆ, ਸਾਰੇ ਪਿਓ ਨਹੀਂ, ਸਾਡੇ ਨਾਲ ਹੋਇਆ ਏ। ਅਸੀਂ ਇਸ ਲਈ ਕਹਿੰਦੇ ਹਾਂ ਕਿ ਜਿਨ੍ਹਾਂ ਨੂੰ ਆਪਣੇ ਬੱਚਿਆਂ ਦੇ ਲਈ ਕੋਈ ਮਤਲਬ ਨਹੀਂ ਹੁੰਦਾ, ਤਾਂ ਸਾਰੀਆਂ ਚੀਜ਼ਾਂ ਦੇ ਉੱਪਰ ਪੈਸੇ ਲੱਗਦੇ ਨੇ ਔਰ ਇਹ ਜ਼ਰੂਰਤਾਂ ਕਦੇ ਵੀ ਖੁਆਇਸ਼ਾਂ ਪੈਸਿਆਂ ਬਿਨਾਂ ਪੂਰੀਆਂ ਨਹੀਂ ਹੁੰਦੀਆਂ, ਪਰ ਇਹ ਚੀਜ਼ਾਂ ਉਹਨਾਂ ਨੂੰ ਕਦੇ ਦਿਖਾਈ ਨਹੀਂ ਦੇਣਗੀਆਂ, ਉਹਨਾਂ ਨੂੰ ਸਿਰਫ ਪਰੇਸ਼ਾਨ ਕਰਨ 'ਤੇ ਹੀ ਉਹਨਾਂ ਦਾ ਧਿਆਨ ਹੈ। ਉਸ ਤੋਂ ਬਾਅਦ ਮੈਂ ਦੁੱਧ ਨੂੰ ਗਰਮ ਹੋਣ ਲਈ ਰੱਖ ਦਿੱਤਾ ਅਤੇ ਨਾਲ ਇਹ ਹਰੀਆਂ ਮਿਰਚਾਂ ਲਿਆਂਦੀਆਂ ਸੀਗੀਆਂ। ਨਵਦੀਪ ਨੂੰ ਬਹੁਤ ਵਧੀਆ ਲੱਗਦਾ ਇਹਨਾਂ ਮਿਰਚਾਂ ਦਾ ਤੜਕਿਆ ਹੋਇਆ ਅਚਾਰ। ਮਿਰਚ ਕੀਤੀ ਆਪਾਂ ਫਰਾਈ ਜੀ ਅਤੇ ਇਹਨਾਂ ਦਾ ਬਣਾਵਾਂਗੇ ਆਪਾਂ ਚਟਪਟਾ ਜਿਹਾ ਅਚਾਰ, ਬਟ ਮਿਰਚਾਂ ਬਹੁਤ ਸਪਾਈਸੀ ਸੀ ਇਹ। ਅਤੇ ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗ 'ਚ। I hope ਤੁਸੀਂ ਅੱਜ ਦੇ ਵਲੌਗ ਨੂੰ ਇੰਜੋਏ ਕੀਤਾ ਹੋਣਾ।